Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਖਾਲਸਾ ਜੀ ਦੇ ਪ੍ਰਗਟ ਸਥਾਨ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ। ਅੱਜ ਗੁਰਮੁਖ ਪਿਆਰੇ ਇਹ ਚੈਨਲ ਦੇ ਰਾਹੀਂ ਸ੍ਰੀ Anandpur Sahib ਪਹੁੰਚੇ ਹਨ। ਦਾਸ ਦਾ ਨਾਮ ਭਾਈ ਜੋਗਿੰਦਰ ਸਿੰਘ ਹੈ, ਜੋ ਇਸ ਪਾਵਨ ਪਵਿੱਤਰ ਸਥਾਨ ਤੇ ਸਤਿਗੁਰਾਂ ਨੇ ਹੈੱਡ ਗ੍ਰੰਥੀ ਦੀ ਸੇਵਾ ਸਤਿਗੁਰਾਂ ਦੀ ਝੋਲੀ ਵਿੱਚ ਪਾਈ ਹੈ ਔਰ ਚੜ੍ਹਦੀ ਕਲਾ ਨਾਲ ਸੇਵਾ ਲੈ ਰਹੇ ਨੇ ਸਤਿਗੁਰੂ ਜੀ। ਔਰ ਸੰਗਤ ਜੀ, ਅੱਜ ਆਪਾਂ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹਾਂ, ਇਸ ਦਾ ਨਾਮ ਹੈ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਇਸ ਸ਼ਹਿਰ ਦਾ ਨਾਮ ਹੈ ਸ੍ਰੀ Anandpur Sahib. ਇਸ ਧਰਤੀ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਚੰਪਾ ਦੇ ਪਾਸੋਂ 1665 ਈਸਵੀ ਵਿੱਚ ਖਰੀਦਿਆ। ਉਸ ਸਮੇਂ ਸਤਿਗੁਰਾਂ ਨੇ ਇਸ ਨਗਰ ਦੀ ਮੋੜੀ ਭਾਈ ਗੁਰਦਿੱਤਾ ਜੀ ਤੋਂ ਗਡਵਾਈ ਸੰਗਤ ਜੀ। ਔਰ ਇਸ ਸ਼ਹਿਰ ਦਾ ਨਾਮ, ਇਸ ਨਗਰ ਦਾ ਨਾਮ ਸਤਿਗੁਰਾਂ ਨੇ ਆਪਣੇ ਮਾਤਾ ਜੀ ਦੇ ਨਾਮ ਤੇ ਚੱਕ ਮਾਤਾ ਨਾਨਕੀ ਰੱਖਿਆ। ਸਭ ਤੋਂ ਪਹਿਲਾਂ ਇਸ ਸ਼ਹਿਰ ਦਾ ਨਾਮ ਮਾਖੋਵਾਲ ਹੋਇਆ ਕਰਦਾ ਸੀ। ਉਪਰੰਤ ਇਹ ਸ੍ਰੀ Anandpur Sahib ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਸ ਸ਼ਹਿਰ ਵਿੱਚ ਬੜਾ ਵਧੀਆ, ਬਹੁਤ ਚੜ੍ਹਦੀ ਕਲਾ ਵਾਲਾ ਸਥਾਨ ਹੈ, ਜਿਸ ਨੂੰ ਕਿਹਾ ਜਾਂਦਾ ਹੈ ਗੁਰੂ ਕੇ ਮਹਿਲ ਭੋਰਾ ਸਾਹਿਬ, ਜਿੱਥੇ ਸਤਿਗੁਰਾਂ ਨੇ ਇਸ ਸ਼ਹਿਰ ਦੀ ਮੋੜੀ ਗਡਵਾਈ ਔਰ ਸਾਰੇ ਪਰਿਵਾਰ ਸਮੇਤ ਇਸ ਪਾਵਨ ਪਵਿੱਤਰ ਸਥਾਨ ਤੇ ਸਤਿਗੁਰੂ ਜੀ ਰਹਿੰਦੇ ਰਹੇ। ਔਰ ਜਿੱਥੇ ਸਤਿਗੁਰਾਂ ਦੇ ਵਿਆਹ ਵੀ ਇਸੇ ਸਥਾਨ ਤੇ ਹੋਏ ਔਰ ਮਾਤਾਵਾਂ ਧੰਨ ਧੰਨ ਮਾਤਾ ਨਾਨਕੀ ਜੀ, ਸਤਿਗੁਰਾਂ ਦੇ ਦਾਦੀ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਮਾਤਾ ਜੀਤੋ ਜੀ, ਧੰਨ ਧੰਨ ਮਾਤਾ ਸੁੰਦਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਇਹ ਵੀ ਇਸ ਸਥਾਨ ਤੇ ਰਹਿੰਦੇ ਰਹੇ। ਔਰ ਗੁਰੂ ਕੇ ਮਹਿਲ ਭੋਰਾ ਸਾਹਿਬ ਹੀ ਧੰਨ ਧੰਨ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦਾ ਵੀ ਜਨਮ ਗੁਰੂ ਕੇ ਮਹਿਲ ਭੋਰਾ ਸਾਹਿਬ ਦਾ ਹੀ ਹੈ। ਇਸ ਸਥਾਨ ਤੇ ਸੰਗਤ ਜੀ ਕਸ਼ਮੀਰ ਦੇ ਪੰਡਿਤ ਚੱਲ ਕੇ ਆਏ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਫਰਿਆਦ ਕਰਨ ਵਾਸਤੇ, ਤਿਲਕ ਜੰਜੂ ਦੀ ਰਾਖੀ ਵਾਸਤੇ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਗੁਰੂ ਕੇ ਮਹਿਲ ਭੋਰਾ ਸਾਹਿਬ ਹੀ ਗੁਰਦੁਆਰਾ ਥੜਾ ਸਾਹਿਬ ਹੈ, ਜਿੱਥੇ ਸਤਿਗੁਰਾਂ ਦਾ ਸੋਹਣਾ ਦੀਵਾਨ ਲੱਗਦਾ ਸੀ। ਉਸ ਸਥਾਨ ਤੇ ਸਤਿਗੁਰਾਂ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਨੂੰ ਸੁਣ ਕੇ ਇਸ Anandpur Sahib ਤੋਂ ਹੀ ਸ਼ਹੀਦੀ ਵਾਸਤੇ ਚਾਲੇ ਦਿੱਲੀ ਵੱਲ ਨੂੰ ਪਾਏ ਔਰ ਤਿਲਕ ਜੰਦੂ ਦੀ ਰਾਖੀ ਖਾਤਰ ਸਤਿਗੁਰੂ ਜੀ ਇਸ Anandpur Sahib ਦੀ ਧਰਤੀ ਤੋਂ ਗਏ। ਔਰ ਜਦੋਂ ਸਤਿਗੁਰਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਸ਼ਹਾਦਤ ਪ੍ਰਾਪਤ ਕੀਤੀ, ਉਪਰੰਤ ਸਤਿਗੁਰਾਂ ਦੇ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਸ੍ਰੀ Anandpur Sahib ਦੀ ਧਰਤੀ ਤੇ ਲੈ ਕੇ ਆਏ। ਔਰ ਜਿੱਥੇ ਇੱਥੇ ਸੀਸ ਪਹੁੰਚਦਾ ਹੈ ਸਤਿਗੁਰਾਂ ਦਾ, ਧੰਨ ਮਾਤਾ ਗੁਜਰ ਕੌਰ ਜੀ ਦੋਨੇ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ, ਗੁਰੂਪਤੀ ਜੀ, ਆਪ ਜੀ ਤਾਂ ਨਿਭ ਗਈ, ਸਾਡੀ ਵੀ ਸਤਿਗੁਰੂ ਜੀ ਨਿਭਾ ਲੈਣਾ, ਸਾਡੀ ਵੀ ਨਿਭ ਜਾਵੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਸਮੇਂ 9 ਸਾਲ ਦੇ ਸਨ। ਇਸੇ ਗੁਰੂ ਕੇ ਮਹਿਲ ਵਿਖੇ ਸਤਿਗੁਰਾਂ ਦੇ ਗੁਰਤਾ ਗੱਦੀ ਦੇ ਅਸਥਾਨ ਹਨ, ਜਿਨ੍ਹਾਂ ਨੂੰ ਦਮਦਮਾ ਸਾਹਿਬ ਕਿਹਾ ਜਾਂਦਾ ਸੰਗਤ ਜੀ। ਸਾਹਿਬਜ਼ਾਦੇ ਦੇ ਜਨਮ ਸਥਾਨ ਵੀ ਇਸੇ ਕਰਦੇ ਹਨ, ਗੁਰੂ ਕੇ ਮਹਿਲ ਭੋਰਾ ਸਾਹਿਬ ਦੇ। ਔਰ ਜਦੋਂ ਸਤਿਗੁਰਾਂ ਦਾ ਸੀਸ ਆਉਂਦਾ ਹੈ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਟਾਈਮ ਗੁਰੂ ਗੋਬਿੰਦ ਰਾਏ ਦੇ ਰੂਪ ਵਿੱਚ ਹਨ। ਔਰ ਜੋ ਗੁਰਦੁਆਰਾ ਸੀਸਗੰਜ ਸਾਹਿਬ ਬਿਲਕੁਲ ਭੋਰਾ ਸਾਹਿਬ ਦੇ ਸਨਮੁਖ ਹੈ, ਉੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਹੁੰਦਾ ਹੈ। ਔਰ ਉਸ ਸਮੇਂ ਹੀ ਸਤਿਗੁਰੂ ਜੀ ਭਾਈ ਜੈਤਾ ਜੀ ਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਸਨਮਾਨਦੇ ਨੇ, ਆਪਣੀ ਛਾਤੀ ਦੇ ਨਾਲ ਲਾਉਂਦੇ ਨੇ। ਉਸੇ ਅਸਥਾਨ ਤੇ ਬਚਨ ਹੁੰਦੇ ਨੇ ਕਿ ਦਿੱਲੀ ਵਿੱਚ ਜਦੋਂ ਸਤਿਗੁਰਾਂ ਦੀ ਸ਼ਹੀਦੀ ਹੋਈ ਤੇ ਉੱਥੇ ਕਿੰਨੇ ਕੁ ਸਿੱਖ ਸਨ। ਉਸੇ ਅਸਥਾਨ ਤੇ ਸਤਿਗੁਰਾਂ ਨੇ ਪ੍ਰਣ ਕੀਤਾ ਸੀ ਕਿ ਐਸਾ ਖਾਲਸਾ ਸਾਜਾਂਗੇ ਜਿਹੜਾ ਆਪਣੇ ਆਪ ਨੂੰ ਲੱਖਾਂ ਦੇ ਇਕੱਠ ਵਿੱਚੋਂ ਵੀ ਛੁਪਾ ਨਹੀਂ ਸਕੇਗਾ। ਸੰਗਤ ਜੀ, ਉਹਨਾਂ ਤੋਂ ਉਪਰੰਤ ਸਤਿਗੁਰੂ ਜੀ ਨੇ ਇਸ ਪਾਵਨ ਪਵਿੱਤਰ ਸਥਾਨ ਤੇ ਖਾਲਸਾ ਪੰਥ ਪ੍ਰਗਟ ਕੀਤਾ। 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ ਸਤਿਗੁਰਾਂ ਨੇ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਦੂਰ ਦੂਰ ਤੱਕ ਹੁਕਮਨਾਮਾ ਸਾਹਿਬ ਭੇਜ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਸੰਗਤਾਂ ਦਾ ਭਾਰੀ ਇਕੱਠ ਕੀਤਾ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ। ਸੰਗਤ ਜੀ, ਜਿਸ ਸਥਾਨ ਤੇ ਆਪ ਜੀ ਅੰਦਰ ਸ਼ਸਤਰਾਂ ਦੇ ਦਰਸ਼ਨ ਕਰੋਗੇ, ਇਸ ਸਥਾਨ ਤੇ ਸਤਿਗੁਰਾਂ ਨੇ ਬਹੁਤ ਹੀ ਬਹੁਮੁੱਲਾ ਇੱਕ ਕੀਮਤੀ ਤੰਬੂ ਲਗਵਾਇਆ। ਅੰਮ੍ਰਿਤ ਵੇਲੇ ਸੋਹਣੇ ਦੀਵਾਨ ਸਜੇ। ਆਸਾ ਜੀ ਦੀ ਵਾਰ ਦੇ ਭੋਗ ਤੋਂ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਥ ਵਿੱਚ ਨੰਗੀ ਲਿਸ਼ਕਦੀ ਸ੍ਰੀ ਸਾਹਿਬ ਲੈ ਕੇ ਦੀਵਾਨ ਵਿੱਚ ਹਾਜ਼ਰ ਹੋਏ। ਇੱਕ ਸਿਰ ਦੀ ਮੰਗ ਕੀਤੀ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਕ ਸਿਰ ਦੀ ਮੰਗ ਕੀਤੀ। ਪਹਿਲੀ ਆਵਾਜ਼ ਤੇ ਕੋਈ ਨਾ ਉੱਠਿਆ, ਦੂਸਰੀ ਆਵਾਜ਼ ਤੇ ਕੋਈ ਨਾ ਉੱਠਿਆ, ਤੀਸਰੀ ਆਵਾਜ਼ ਤੇ ਭਾਈ ਦਇਆ ਰਾਮ ਜੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰ ਹੋਏ। ਸਤਿਗੁਰੂ ਜੀ, ਦਾਸ ਦਾ ਸੀਸ ਹਾਜ਼ਰ ਹੈ। ਸਤਿਗੁਰਾਂ ਨੇ ਭਾਈ ਦਇਆ ਰਾਮ ਨੂੰ ਬਾਂਹ ਤੋਂ ਪਕੜਿਆ, ਤੰਬੂ ਅੰਦਰ ਲੈ ਗਏ, ਭਾਣਾ ਵਰਤਾਇਆ, ਲਹੂ ਲਿਬੜੀ ਸ੍ਰੀ ਸਾਹਿਬ ਲੈ ਕੇ ਫੇਰ ਦੀਵਾਨ ਵਿੱਚ ਹਾਜ਼ਰ ਹੋਏ। ਦੂਸਰੇ ਸਿਰ ਦੀ ਮੰਗ ਕੀਤੀ ਤਾਂ ਭਾਈ ਧਰਮਦਾਸ ਜੀ ਨੇ ਸਤਿਗੁਰਾਂ ਨੂੰ ਆਪਣਾ ਸੀਸ ਭੇਟਾ ਕੀਤਾ। ਤੀਸਰੀ ਵਾਰ ਭਾਈ ਹਿੰਮਤ ਰਾਏ ਜੀ ਨੇ, ਚੌਥੀ ਵਾਰ ਭਾਈ ਮੋਹਕਮ ਚੰਦ ਜੀ ਨੇ, ਪੰਜਵੀਂ ਵਾਰ ਭਾਈ ਸਾਹਿਬ ਚੰਦ ਜੀ ਨੇ ਸਤਿਗੁਰਾਂ ਨੂੰ ਆਪਣਾ ਸੀਸ ਭੇਟਾ ਕੀਤਾ। ਸਤਿਗੁਰਾਂ ਨੇ ਪੰਜਾਂ ਦੇ ਸਿਰ ਲਏ, ਉਹਨਾਂ ਨੂੰ ਮੁੜ ਸੁਰਜੀਤ ਕੀਤਾ। ਸਤਿਗੁਰ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸਤਿਗੁਰ ਮੇਰਾ ਮਾਰ ਜਿਵਾਲੇ। ਉਹਨਾਂ ਨੂੰ ਮੁੜ ਸੁਰਜੀਤ ਕੀਤਾ, ਸੋਹਣੀਆਂ ਪੁਸ਼ਾਕਾਂ ਪਹਿਨਾਈਆਂ, ਸਰਬਲੋਹ ਦਾ ਖੰਡਾ ਬਾਟਾ ਲੈ ਕੇ ਬਾਟੇ ਵਿੱਚ ਸਤਲੁਜ ਦਾ ਸਵੱਛ ਜਲ ਪਾ, ਵੀਰ ਆਸਣ ਬੈਠਦਿਆਂ ਹੱਥ ਵਿੱਚ ਖੰਡਾ ਫੜ, ਜਲ ਵਿੱਚ ਖੰਡਾ ਫੇਰਦਿਆਂ ਪੰਜਾਂ ਬਾਣੀਆਂ ਦਾ ਪਾਠ ਕਰਕੇ ਜਪਜੀ, ਜਾਪ, ਸਵਈਏ ਤਵ ਪ੍ਰਸਾਦ ਵਾਲੇ, ਚੌਪਈ ਸਾਹਿਬ, ਆਨੰਦ ਸਾਹਿਬ, ਪੰਜਾਂ ਬਾਣੀਆਂ ਦਾ ਪਾਠ ਕਰਕੇ ਸਤਿਗੁਰਾਂ ਨੇ ਅੰਮ੍ਰਿਤ ਤਿਆਰ ਕੀਤਾ, ਜਿਸ ਵਿੱਚ ਪਤਾਸੇ ਧੰਨ ਧੰਨ ਮਾਤਾ ਅਜੀਤ ਕੌਰ ਜੀ ਨੇ ਪਾਏ। ਸੰਗਤ ਜੀ, ਅੰਮ੍ਰਿਤ ਤਿਆਰ ਕਰਕੇ ਪੰਜਾਂ ਨੂੰ ਛਕਾਇਆ ਤੇ ਉਹਨਾਂ ਦੇ ਨਾਮ ਦੇ ਨਾਲ ਸਿੰਘ ਪਦ ਲਾਇਆ। ਭਾਈ ਦਇਆ ਰਾਮ ਤੋਂ ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਪਿਆਰੇ ਭਾਈ ਹਿੰਮਤ ਸਿੰਘ, ਪਿਆਰੇ ਭਾਈ ਮੋਹਕਮ ਸਿੰਘ, ਪਿਆਰੇ ਭਾਈ ਸਾਹਿਬ ਸਿੰਘ। ਤੇ ਉਹਨਾਂ ਨੇ ਪੰਜਾਂ ਪਿਆਰਿਆਂ ਦਾ ਖਿਤਾਬ ਦਿੱਤਾ, ਰਹਿਣੀ ਬਹਿਣੀ ਤੋਂ ਜਾਣੂ ਕਰਵਾਇਆ। ਜਿੱਥੇ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ, ਉੱਥੇ ਸਤਿਗੁਰਾਂ ਨੇ ਆਪ ਵੀ ਦੋਨੋਂ ਹੱਥ ਜੋੜ ਕੇ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਛਕਣ ਵਾਸਤੇ, ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣਾਉਣ ਵਾਸਤੇ ਅਰਜ਼ ਕੀਤੀ। ਸੰਗਤ ਜੀ, ਪੰਜਾਂ ਪਿਆਰਿਆਂ ਕੋਲੋਂ ਸਤਿਗੁਰਾਂ ਨੇ ਅੰਮ੍ਰਿਤ ਛਕ ਕੇ ਉਸ ਨਾਮ ਦੇ ਨਾਲ ਪ੍ਰਗਟ ਹੋਏ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸ ਪਾਵਨ ਪਵਿੱਤਰ ਅਸਥਾਨ ਦਾ ਇਹ ਇਤਿਹਾਸ ਹੈ ਸੰਗਤ ਜੀ। ਉਹ ਪਾਵਨ ਪਵਿੱਤਰ ਖੰਡਾ ਜਿਹਦੇ ਨਾਲ ਸਤਿਗੁਰਾਂ ਨੇ ਪਹਿਲੀ ਵਾਰ ਇਸ ਪਾਵਨ ਸਥਾਨ ਤੇ ਅੰਮ੍ਰਿਤ ਛਕਾਇਆ। ਸੰਗਤ ਜੀ, ਉਹ ਪਾਵਨ ਖੰਡਾ ਵੀ ਇਸ ਪਾਵਨ ਪਵਿੱਤਰ ਸਥਾਨ ਤੇ ਸੁਭਾਇਮਾਨ ਹੈ ਔਰ ਸਤਿਗੁਰਾਂ ਦੇ ਹੋਰ ਸ਼ਸਤਰ ਵੀ ਇੱਥੇ ਸੁਭਾਇਮਾਨ ਹਨ। ਔਰ ਫਿਰ ਇਸ ਸ਼ਹਿਰ ਦੀ ਹਿਫਾਜ਼ਤ ਲਈ ਸਤਿਗੁਰਾਂ ਨੇ ਪੰਜ ਕਿਲ੍ਹੇ ਬਣਵਾਏ। ਸਭ ਤੋਂ ਪਹਿਲਾ ਤੇ ਵੱਡਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ, ਦੂਸਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ, ਜਿੱਥੇ ਸਤਿਗੁਰ ਦਾ ਸ਼ਸਤਰਖਾਨਾ ਹੋਇਆ ਕਰਦਾ ਸੀ। ਨਵੇਂ ਸ਼ਸਤਰ ਤਿਆਰ ਹੁੰਦੇ ਔਰ ਪੁਰਾਤਨ ਸ਼ਸਤਰ ਜਮ੍ਹਾਂ ਵੀ ਹੁੰਦੇ। ਤੀਸਰਾ ਕਿਲ੍ਹਾ ਸੰਗਤ ਜੀ ਹੋਲਗੜ੍ਹ ਸਾਹਿਬ, ਉੱਥੇ ਸਤਿਗੁਰਾਂ ਦਾ ਭਾਈ ਨੰਦ ਲਾਲ ਜੀ ਨਾਲ ਪਹਿਲੀ ਵਾਰ ਮਿਲਾਪ ਹੁੰਦਾ ਔਰ ਉਸ ਸਥਾਨ ਤੇ ਹੀ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋ ਟੁਕੜੀਆਂ ਬਣਾ ਕੇ ਜਿਹੜਾ ਸਿੱਖਾਂ ਦੀ ਟੁਕੜੀ ਜਿੱਤ ਜਾਂਦੀ, ਉਹਨੂੰ ਮਹਾਰਾਜ ਸਨਮਾਨ ਕਰਦੇ। ਉੱਥੇ ਹੋਲੇ ਮਹੱਲੇ ਦਾ ਵੀ ਇਤਿਹਾਸ ਹੈ ਉਸੇ ਕਿਲ੍ਹਾ ਸਾਹਿਬ ਦਾ, ਕਿਲ੍ਹਾ ਹੋਲਗੜ੍ਹ ਸਾਹਿਬ ਦਾ। ਕਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਸਤਰ ਵਿੱਦਿਆ ਦਿਆ ਕਰਦੇ ਸਨ ਔਰ ਉੱਥੇ ਹੀ ਭਾਈ ਉਦੇ ਸਿੰਘ ਕੇਸਰੀ ਚੰਦ ਰਾਏ ਦਾ ਸਿਰ ਕਰਪੇ ਬਰਛੇ ਟੰਗ ਕੇ ਸਤਿਗੁਰਾਂ ਦੇ ਸਨਮੁਖ ਪੇਸ਼ ਕੀਤਾ ਸੀ। ਕਿਲ੍ਹਾ ਲੋਹਗੜ੍ਹ, ਉਹ ਕਿਲ੍ਹਾ ਜਿੱਥੇ ਪਹਾੜੀਆਂ ਦੇ ਮਦਮਸਤ ਹਾਥੀ ਦਾ ਮੁਕਾਬਲਾ ਭਾਈ ਬਚਿੱਤਰ ਸਿੰਘ ਨੇ ਨਾਗਣੀ ਬਰਛੇ ਦੇ ਨਾਲ ਕੀਤਾ। ਔਰ ਚੌਥਾ ਕਿਲ੍ਹਾ ਸੰਗਤ ਜੀ ਫਤਿਹਗੜ੍ਹ ਸਾਹਿਬ ਤੇ ਪੰਜਵਾਂ ਕਿਲ੍ਹਾ ਤਾਰਾਗੜ੍ਹ ਸਾਹਿਬ, ਜੋ ਇੱਕ ਪਹਾੜੀ ਦੇ ਉੱਤੇ ਹੈ, ਜਿੱਥੇ ਬਿਲਾਸਪੁਰ ਦੀਆਂ ਫੌਜਾਂ ਨੂੰ ਉੱਥੇ ਰੋਕਣ ਵਾਸਤੇ ਸਤਿਗੁਰਾਂ ਨੇ ਉਸ ਕਿਲ੍ਹੇ ਦਾ ਨਿਰਮਾਣ ਕੀਤਾ। ਉੱਥੇ ਬੇਅੰਤ ਬ੍ਰਹਮ ਗਿਆਨੀ ਆਨੰਦ ਦੇ ਨਾਲ ਸਿਮਰਨ ਵਿੱਚ ਵੀ ਜੁੜਦੇ ਰਹੇ ਔਰ ਉੱਥੇ ਹੀ ਤਾਰਾਗੜ੍ਹ ਕਿਲ੍ਹੇ ਹੀ ਉੱਥੇ ਸਿਮਰਨ ਦੇ ਹਿਸਾਬ ਦੇ ਤਕਰੀਬਨ ਕਾਫੀ ਬ੍ਰਹਮ ਗਿਆਨੀ ਉੱਥੇ ਸਿਮਰਨ ਕਰਦੇ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਪ੍ਰਸ਼ਾਦਾ ਛਕਾ ਕੇ ਆਉਂਦੇ। ਇਹਦੇ ਤਰ੍ਹਾਂ ਪੰਜ ਕਿਲ੍ਹੇ ਹਨ ਔਰ ਸਤਿਗੁਰਾਂ ਦਾ ਵਿਆਹ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਹੁੰਦਾ ਹੈ। ਉੱਥੋਂ ਬਰਾਤ ਜਾਂਦੀ ਹੈ ਗੁਰੂ ਕੇ ਲਾਹੌਰ, ਜੋ ਇੱਥੇ ਤਕਰੀਬਨ 15-16 ਕਿਲੋਮੀਟਰ ਦਾ ਰਸਤਾ ਹੈ। ਉੱਥੇ ਖਾਲਸੇ ਦੇ ਨਾਨਕੇ ਹਨ, ਜਿੱਥੇ ਉੱਥੇ ਆਨੰਦ ਕਾਰਜ ਸਾਹਿਬ ਗੁਰਦੁਆਰਾ ਹੈ। ਧੰਨ ਧੰਨ ਮਾਤਾ ਅਜੀਤ ਕੌਰ ਜੀ ਦਾ ਆਨੰਦ ਕਾਰਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਉਸ ਪਾਵਨ ਪਵਿੱਤਰ ਸਥਾਨ ਤੇ ਹੁੰਦਾ ਹੈ। ਉੱਥੇ ਹੀ ਕਰਤੇ ਵਰਸ਼ ਨੇ ਸਤਿਗੁਰਾਂ ਨੇ ਤ੍ਰਿਵੇਣੀ ਵੀ ਪ੍ਰਗਟ ਕੀਤੀ, ਜਲ ਦਾ ਸੋਮਾ ਫੁੱਟਿਆ, ਉੱਥੇ ਗੁਰਦੁਆਰਾ ਤ੍ਰਿਵੇਣੀ ਸਾਹਿਬ ਹੈ। ਇੱਕ ਗੁਰਦੁਆਰਾ ਉੱਥੇ ਸੇਹਰਾ ਸਾਹਿਬ ਹੈ ਸੰਗਤ ਜੀ, ਜਿੱਥੇ ਹੁਣ ਇਤਿਹਾਸ ਮਹਾਂਪੁਰਸ਼ਾਂ ਵੱਲੋਂ ਸੇਹਰਾ ਸਾਹਿਬ ਦਾ ਹੈ, ਪਰ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਉੱਥੇ ਬਸੰਤਗੜ੍ਹ ਦਾ ਇਤਿਹਾਸ ਆਉਂਦਾ ਹੈ, ਕਿਉਂਕਿ ਉੱਥੇ ਇਹ ਇਤਿਹਾਸ ਵਿੱਚ ਲਿਖਿਆ ਗਿਆ ਹੈ ਕਿ ਇਸ ਅਸਥਾਨ ਤੇ ਸਤਿਗੁਰਾਂ ਨੇ ਬਸੰਤੀ ਰੰਗ ਦਾ ਚੋਲਾ ਪਹਿਨ ਕੇ ਬਰਾਤ ਅੱਗੇ ਆਨੰਦ ਕਾਰਜ ਵਾਸਤੇ ਗੁਰੂ ਕੇ ਲਾਹੌਰ ਆਨੰਦ ਕਾਰਜਾਂ ਵਾਸਤੇ ਗਈ। ਇਹ ਪਾਵਨ ਪਵਿੱਤਰ ਅਸਥਾਨ ਦਾ, ਇਹ ਸਾਰੇ ਸਥਾਨਾਂ ਦਾ ਸੰਗਤ ਜੀ ਇਹ ਇਤਿਹਾਸ ਹੈ। ਇਹ ਪਾਵਨ ਪਵਿੱਤਰ ਧਰਤੀ ਤੇ ਸਤਿਗੁਰਾਂ ਨੇ ਖਾਲਸਾ ਪੰਥ ਪ੍ਰਗਟ ਕੀਤਾ ਔਰ ਸਾਨੂੰ ਵੀ ਇਹ ਹਦਾਇਤ ਕੀਤੀ ਹੈ ਸੰਗਤ ਜੀ, ਪੀਵਹੁ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਆਓ ਸਾਰੀਆਂ ਸੰਗਤਾਂ ਨੂੰ ਇਸ ਮੇਰਾ ਬੇਨਤੀ ਹੈ ਸੰਗਤ ਜੀ, ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕਰ ਜਿੱਥੇ ਦਰਸ਼ਨ ਕਰੀਏ, ਉੱਥੇ ਕੇਸਾਂ ਦੀ ਮਹੱਤਤਾ ਨੂੰ ਜਾਣੀਏ, ਉੱਥੇ ਕਕਾਰਾਂ ਦੀ ਮਹੱਤਤਾ ਨੂੰ ਜਾਣੀਏ ਔਰ ਗੁਰੂ ਵਾਲੇ ਬਣ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣਾ ਜੀਵਨ ਸਫਲਾ ਕਰੀਏ। ਇਸ ਪਾਵਨ ਪਵਿੱਤਰ ਸਥਾਨ ਤੇ ਹਰ ਐਤਵਾਰ ਤੇ ਹਰ ਬੁੱਧਵਾਰ ਦਿਨ ਦੇ 12 ਵਜੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ ਹੈ। ਇਸ ਪਾਵਨ ਪਵਿੱਤਰ ਸਥਾਨ ਤੇ ਜਿੱਥੇ ਵਿਸਾਖੀ ਦਾ ਜੋ ਜੋੜ ਮੇਲ ਤਿਉਹਾਰ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ, ਖਾਲਸਾ ਪੰਥ ਮਨਾਉਂਦਾ ਹੈ, ਉੱਥੇ ਸਮੁੱਚਾ ਖਾਲਸਾ ਪੰਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਪ੍ਰਬੰਧ ਵੱਲੋਂ ਨਿਹੰਗ ਸਿੰਘ ਜਥੇਬੰਦੀਆਂ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਲਾ ਮਹੱਲਾ ਇਸ ਪਾਵਨ ਪਵਿੱਤਰ ਸਥਾਨ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਂਦਾ ਹੈ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਹਾਜ਼ਰੀਆਂ ਭਰੋ, ਹੋਲੇ ਮਹੱਲੇ ਦੇ ਸਮਾਗਮ ਵਿੱਚ ਹਾਜ਼ਰ ਹੋ ਕੇ ਆਪਣਾ ਜੀਵਨ ਸਫਲਾ ਕਰੋ। ਬੋਲਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ। ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਜਿਨ੍ਹਾਂ ਨੇ ਇਸ ਅਸਥਾਨਾਂ ਨੂੰ, ਇਸ ਦੇ ਇਤਿਹਾਸ ਨੂੰ ਆਪ ਤੱਕ ਇਹ ਚੈਨਲ ਦੇ ਰਾਹੀਂ ਪਹੁੰਚਾਇਆ। ਸਤਿਗੁਰੂ ਜੀ ਕਿਰਪਾ ਕਰਨ, ਸਭਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ ਜੀ। ਬੋਲਦਿਆਂ ਕੋਲੋਂ ਹੋਈਆਂ ਭੁੱਲਾਂ ਦੀ ਖਿਮਾ। ਪਿਆਰ ਤੇ ਸਤਿਕਾਰ ਨਾਲ ਸਾਰੀਆਂ ਸੰਗਤਾਂ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।